ਰੱਖੜੀ ਭਰਾ ਨੂੰ ਬੜੇ ਹੀ ਚਾਵਾਂ ਦੇ ਨਾਲ ਭੈਣ ਬੰਨਣ ਗਈ ਸੀ ਤੇ ਭਰਾ ਨੇ ਵੀ ਬੜੇ ਹੀ ਖੁਸ਼ੀ-ਖੁਸ਼ੀ ਗੁੱਟ ਤੇ ਰੱਖੜੀ ਬੰਨਵਾਈ ਸੀ, ਪਰ ਭਰਾ ਨੂੰ ਕੀ ਪਤਾ ਸੀ ਕਿ ਇਹ ਤਿਉਹਾਰ ਉਹਨਾਂ ਦਾ ਆਖਰੀ ਤਿਉਹਾਰ ਹੋਵੇਗਾ। ਬੜੇ ਹੀ ਚਾਵਾਂ ਦੇ ਨਾਲ ਭਰਾ ਨੂੰ ਰੱਖੜੀ ਬੰਨ੍ਹ ਕੇ ਭੈਣ ਘਰ ਪਰਤ ਰਹੀ ਸੀ ਤੇ ਰਾਹ ਦੇ ਵਿੱਚ ਅਜਿਹਾ ਭਾਣਾ ਵਾਪਰ ਗਿਆ ਕਿ ਅੱਜ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜੀ ਹਾਂ, ਦੱਸ ਦਈਏ, ਬੜੇ ਹੀ ਚਾਵਾਂ ਦੇ ਨਾਲ ਭੈਣ ਜਦੋਂ ਰੱਖੜੀ ਬੰਨ੍ਹ ਕੇ ਵਾਪਸ ਪਰਤ ਰਹੀ ਸੀ ਤੇ ਰਾਹ ਦੇ ਵਿੱਚ ਮੌਤ ਆ ਖਲੋਤੀ ਤੇ ਜਿਸ ਤੋਂ ਬਾਅਦ ਪਰਿਵਾਰ ਦੀਆਂ ਤਿਉਹਾਰ ਦੀਆਂ ਖੁਸ਼ੀਆਂ ਸਾਰੀਆਂ ਮਾਤਮ ਦੇ ਵਿੱਚ ਬਦਲ ਗਈਆਂ। ਮਾਮਲਾ ਇਸ ਸਾਹਮਣੇ ਆਇਆ ਹੈ jalandhar ਤੋਂ, ਜਿੱਥੇ ਕਿ ਬੀਤੀ ਦੇਰ ਸ਼ਾਮ ਨਕੋਦਰ ਰੋਡ ਦੇ ਉੱਤੇ ਇੱਕ ਕਾਰ ਅਤੇ ਐਕਟਿਵਾ ਦਾ ਭਿਆਨਕ ਹਾਦਸਾ ਹੋ ਗਿਆ। ਇਸ ਟੱਕਰ ਦੇ ਵਿੱਚ ਮੌਕੇ ਦੇ ਉੱਤੇ ਜਿਹੜੀ ਔਰਤ ਐਕਟਿਵਾ ਦੇ ਵਿੱਚ ਸਵਾਰ ਸੀ, ਉਸ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਉਕਤ ਔਰਤ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਕੇ ਵਾਪਸ ਆ ਰਹੀ ਸੀ ਤੇ ਨਕੋਦਰ ਰੋਡ ਦੇ ਉੱਤੇ ਉਸ ਦੀ ਐਕਟਿਵਾ ਦੀ ਕਾਰ ਨਾਲ ਟੱਕਰ ਹੋ ਗਈ ਤੇ ਇਸ ਤੋਂ ਬਾਅਦ ਸਾਰੀ ਜਿਹੜੀ ਘਟਨਾ ਹੈ ਉਹ ਮੌਕੇ ਤੇ ਦੇਖਣ ਨੂੰ ਮਿਲੀ ਹੈ। ਆਸ-ਪਾਸ ਜਿੰਨੇ ਵੀ ਲੋਕ ਮੌਜੂਦ ਸਨ, ਉਹਨਾਂ ਦੇ ਵੱਲੋਂ ਔਰਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਨੂੰ ਬਚਾਇਆ ਨਾ ਜਾ ਸਕਿਆ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਜਾਂਦਾ ਹੈ। ਤਾਂ ਭੈਣ ਜਿਸ ਨੂੰ ਜਿੰਨ ਚਾਅ ਸੀ ਰੱਖੜੀ ਦੇ, ਬੜੀ ਹੀ ਖੁਸ਼ੀ ਦੇ ਨਾਲ ਆਪਣੇ ਭਰਾ ਨੂੰ ਰੱਖੜੀ ਬੰਨਣ ਗਈ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਕੁਝ ਭਾਣਾ ਜਿਹੜਾ ਹੈ ਉਹ ਵਾਪਰ ਜਾਣਾ ਹੈ ਤੇ ਇਹ ਤਿਉਹਾਰ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਤਿਉਹਾਰ ਹੋਣਾ ਹੈ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਔਰਤ ਦੀ ਉਮਰ ਪੰਜਾਹ ਸਾਲ ਸੀ।
ਇਹ ਮੇਰੇ ਮਾਮੀ ਜੀ ਸੀਗੇ, ਇੱਥੇ ਲਾਗੇ ਪਿੰਡ ਆ ਮੁੱਦਾ ਪੈਂਦਾ, ਰੱਖੜੀਆਂ ਬੰਨਣ ਆਏ ਸੀਗੇ ਤੇ ਸਾਨੂੰ ਫੋਨ ਆਇਆ ਸੀਗਾ ਕਿ ਡੈਥ ਹੋ ਗਈ ਆ, ਉਹਨਾਂ ਦੀ ਸੱਟ ਲੱਗੀ ਆ। ਅਸੀਂ ਨਾਲ ਹੀ ਇੱਥੇ ਪਹੁੰਚ ਗਏ ਵਾਰਦਾਤ ਤੇ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਕਹਿੰਦੇ ਵੀ ਪੰਜਾਹ ਪਚਵੰਜਾ ਸਾਲ।
ਰ- ਕਿੱਥੇ ਦੇ ਰਹਿਣ ਵਾਲੇ ਆ?
ਇਹ ਕੋਟਲੀ ਕੰਬੋਜ ਪਿੰਡ ਆ ਲੋਹੀਆਂ ਲਾਗੇ।
ਇਹ ਜੀ ਇੱਕ ਲੇਡੀਜ਼ ਸੀ, ਐਕਟਿਵਾ ਤੇ ਆ ਰਹੀ ਸੀ। ਉਹਨਾਂ ਨੇ ਜਾਣਾ ਸੀ ਵਾਪਸ, ਇੱਥੋਂ ਕੱਟ ਹੈ ਕਿ ਕੱਟ ਤੋਂ ਮੁੜ ਕੇ ਜਾਣਾ ਸੀ। ਪਿੱਛੇ ਪਿੱਛੋਂ ਇੱਕ ਗੱਡੀ ਆ ਰਹੀ ਸੀ, ਉਹਨਾਂ ਨੇ jalandhar ਜਾਣਾ ਸੀ, ਉਹਦੇ ਵਿੱਚ ਆਪਸ ਵਿੱਚ ਐਕਸੀਡੈਂਟ ਹੋ ਗਿਆ ਇਹਨਾਂ ਦਾ। ਲੇਡੀਜ਼ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ, ਉਹਨੂੰ ਸਿਵਲ ਹਸਪੀਟਲ ਪਹੁੰਚਾਤਾ ਸੀ।
ਸਰ, ਕਿੱਥੇ ਦੇ ਰਹਿਣ ਵਾਲੇ ਆ ਲੇਡੀਜ਼?
ਇਹ ਲੇਡੀਜ਼ ਸ਼ਾਹਕੋਟ ਦੇ ਆ ਜੀ ਰਹਿਣ ਵਾਲੇ।
ਤਾਂ ਸਰ, ਜਿਹੜੇ ਆ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਗੱਡੀ ਵਾਲਿਆਂ ਨੇ ਅਰੈਸਟ ਵਗੈਰਾ ਕੀਤੀ ਹੈ ਜਾਂ?
ਨਹੀਂ, ਅਜੇ ਫਿਲਹਾਲ ਤਾਂ ਉਹਨਾਂ ਨੂੰ ਲੈ ਗਏ ਆ, ਅਜੇ ਅ, ਦੇਖਦੇ ਉਹਨਾਂ ਦੇ ਕੀ ਕਾਰਵਾਈ ਕਰਾਉਣਾ ਚਾਹੁੰਦੇ ਆ, ਕਾਰਵਾਈ ਕਰਦੇ ਆ ਤੇ ਫਿਲਹਾਲ ਹਸਪੀਟਲ ਪਹੁੰਚਾਏ।